ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ। ਇਹ ਸ਼ਬਦ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਉਹਨਾਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ। ਬਹੁਤ ਹੀ ਵਧੀਆ ਕੰਪੋਜੀਸ਼ਨ ਹੈ, ਬਹੁਤ ਹੀ ਪਿਆਰੀ ਰੀਤ ਹੈ, ਬਹੁਤ ਹੀ ਪਿਆਰ ਨਾਲ ਭਾਈ ਸਾਹਿਬ ਵੱਲੋਂ ਬ- ਸ਼ਬਦ ਗਾਇਨ ਕੀਤਾ ਗਿਆ ਹੈ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਚੌਥੇ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਮਾ ਪਾ ਦਾ ਨੀ, ਸਾਰੀਆਂ ਸਵਰਾਂ ਸ਼ੁੱਧ ਲੱਗਣਗੀਆਂ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਤੇਰਾ ਏਕੋ ਨਾਮ ਮਜੀਠੜਾ। ਜਪ ਤਪ ਕਾ ਬੰਦ ਬੇੜਲਾ, ਜਿਤ ਲੰਗ ਹੈ ਵਹੇਲਾ। ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ। ਤੇਰਾ ਏਕੋ ਨਾਮ ਮਜੀਠੜਾ।
ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ। ਜੇ ਗੁਣ ਹੋਵਹਿ ਗੰਠੜੀਐ ਮੇਲੇਗਾ ਸੋਈ। ਤੇਰਾ ਏਕੋ ਨਾਮ ਮਜੀਠੜਾ। ਮਿਲਿਆ ਹੋਏ ਨਾ ਵਿਛੜੈ ਜੇ ਮਿਲਿਆ ਹੋਈ। ਆਵਾ ਗੌਨ ਨਿਵਾਰਿਆ ਹੈ ਸਾਚਾ ਸੋਈ। ਤੇਰਾ ਏਕੋ ਨਾਮ ਮਜੀਠੜਾ। ਹਉ ਮੈਂ ਮਾਰ ਹਉ ਮੈਂ ਮਾਰ ਨਿਵਾਰਿਆ ਸੀਤਾ ਹੈ ਚੋਲਾ। ਗੁਰ ਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ। ਤੇਰਾ ਏਕੋ ਨਾਮ ਮਜੀਠੜਾ। ਨਾਨਕ ਕਹੈ ਸਹੇਲੀ ਹੋ ਸਹੁ ਖਰਾ ਪਿਆਰਾ। ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਤੇਰਾ ਏਕੋ ਨਾਮ ਮਜੀਠੜਾ। ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਸਦ ਰੰਗ ਢੋਲਾ, ਸਦ ਰੰਗ ਢੋਲਾ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਇੱਥੋਂ ਸ਼ਬਦ ਸ਼ੁਰੂ ਹੋਏਗਾ। ਤੇਰਾ ਏਕੋ, ਤੇਰਾ ਏਕੋ ਨਾਮ ਮਜੀਠੜਾ, ਨਾਮ ਮਜੀਠੜਾ। ਹੁਣ ਸਰਗਮ ਨੀ ਸਾ ਨੀ ਸਾ ਦਾ ਪਾ ਪਾ ਨੀ ਦਾ ਪਾ ਗਾ ਮਾ ਪਾ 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 ਪਾ। ਤੇਰਾ ਏਕੋ ਨਾਮ ਮਜੀਠੜਾ, ਮਜੀਠੜਾ, ਗਾ ਰੇ ਸਾ ਮਜੀ। ਦੂਸਰੀ ਵਾਰ ਲਾਈਨ, ਦੂਸਰੀ ਵਾਰ ਜਦੋਂ ਗਾਉਣੀ ਹੈ ਉਦੋਂ ਵਾਪਸੀ ਆਉਣੀ ਹੈ। ਜੀਠੜਾ। ਫਿਰ ਅਗਲੀ ਲਾਈਨ, ਰਤਾ ਮੇਰਾ ਚੋਲਾ, ਰਤਾ ਮੇਰਾ ਸਾ ਸਰਗਮ ਸਾਰੇ ਨੀ ਸਾ, ਰਤਾ ਮੇਰਾ ਚੋਲਾ, ਗਾ ਗਾ ਮ ਪਾ ਮ ਗ ਰੇ ਚੋਲਾ, ਗਾ ਗਾ ਮ ਪਾ ਮ ਗ ਰੇ ਚੋਲਾ, ਸਦ ਰੰਗ ਢੋਲਾ, ਸਦ ਰੰਗ ਢੋਲਾ, ਮਾ ਗਾ ਸਾ ਰੇ ਨੀ ਸਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ, ਸਾ ਰੇ ਨੀ ਸਾ ਗਾ ਗਾ ਮ ਪਾ ਮ ਰੇ ਮ ਗ ਰੇ ਮਾ ਗਾ ਸਾ ਰੇ ਨੀ ਸਾ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ ਜੀ। ਇੱਥੋਂ ਅੰਤਰਾ ਸ਼ੁਰੂ ਹੋਏਗਾ ਜੀ। ਪਹਿਲਾ ਅੰਤਰਾ, ਜਪ ਤਪ ਕਾ, ਜਪ ਤਪ ਗਾ ਮਾ ਪਾ ਦਾ, ਸਰਗਮ ਗਾ ਮਾ ਪਾ ਦਾ। ਧਿਆਨ ਨਾਲ ਆਪ ਜੀ ਨੇ ਵੇਖਣਾ ਹੈ। ਜਪ ਤਪ ਗਾ ਮਾ ਪਾ ਦਾ, ਜਪ ਤਪ ਕਾ, ਗਾ ਮਾ ਪਾ ਦਾ ਮਾ ਧਾ ਪਾ ਮਾ ਗਾ, ਜਪ ਤਪ ਕਾ, ਗਾ ਮਾ ਪਾ ਦਾ ਮਾ ਧਾ ਪਾ ਮਾ ਗਾ। ਅਗਲੀ ਲਾਈਨ, ਜਪ ਤਪ ਕਾ ਬੰਦ ਬੇੜਲਾ, ਬੰਦ ਬੇੜਲਾ, ਬੰਦ ਬੇੜਲਾ, ਪਾ ਪਾ ਧਾ ਪਾ ਦਾ ਨੀ ਨੀ ਨੀ, ਬੰਦ ਬੇੜ ਲਾ, ਬੰਦ ਬੇੜ ਬੇੜ ਲਾ। ਅਗਲੀ ਲਾਈਨ, ਜਿਤ ਲੰਗ ਹੈ ਵਹੇਲਾ, ਜਿਤ ਲ ਜਿਤ ਲੰਗ ਹੈ ਵਹੇਲਾ, ਆ। ਸਰਗਮ ਵੇਖੋ, ਜਿਤ ਲੰਗ ਹੈ, ਜਿਤ ਜਿਤ ਲੰਗ ਹੈ ਪਾਣੀ ਸਾਗਰੇ, ਪਾਣੀ ਸਾਗਰੇ, ਜਿਤ ਲੰਗ ਹੈ ਵਹੇਲਾ, ਪਾਣੀ ਸਾਗਰੇ ਸਾ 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 ਨੀ ਦਾ ਪਾ ਦਾ ਨੀ ਨੀ ਦਾ ਪਾ, ਜਿਤ ਲੰਗ ਹੈ ਵਹੇਲਾ। ਆ ਇਹ ਨਾਲ ਹੀ ਕਰਨਾ ਹੈ। ਆ ਜਿਤ ਲੰਗ ਹੈ ਵਹੇਲਾ। ਫਿਰ ਅਗਲੀ ਲਾਈਨ ਉਸੇ ਸਰਗਮ ਤੇ ਆ ਜਾਏਗੀ। ਨਾ ਸਰਵਰ ਨਾ ਉਛਲੈ ਐਸਾ ਪੰਥ ਸੁਹੇਲਾ, ਤੇਰਾ ਏਕੋ ਨਾਮ ਮਜੀਠੜਾ। ਫਿਰ ਅੰਤ ਅਸਥਾਈ ਆ ਜਾਏਗੀ, ਜੀਠੜਾ। ਇਹ ਅਸਥਾਈ ਹੈ ਤੇ ਪਹਿਲਾ ਅੰਤਰਾ ਮੈਂ ਤੁਹਾਨੂੰ ਸਰਗਮ ਦੇ ਨਾਲ ਜਿਵੇਂ ਸਮਝਾਇਆ ਉਸ ਤਰੀਕੇ ਨਾਲ ਕਰਨਾ ਹੈ। ਹੁਣ ਆਪਾਂ ਬਾਕੀ ਅੰਤਰੇ ਸਿੱਖਦੇ ਹਾਂ ਜੀ। ਦੂਸਰਾ ਅੰਤਰਾ, ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵਹਿ ਗੰਠੜੀਐ ਮੇਲੇਗਾ ਸੋਈ। ਹੁਣ ਆਪਾਂ ਤੀਸਰਾ ਅੰਤਰਾ ਕਰਨਾ ਹੈ। ਮਿਲਿਆ ਹੋਏ, ਮਿਲਿਆ ਹੋਏ ਨਾ ਵਿਛੜੈ ਜੇ ਮਿਲਿਆ ਹੋਈ। ਆਵਾ ਗੌਨ ਨਿਵਾਰਿਆ ਹੈ ਸਾਚਾ ਸੋਈ। ਚੌਥਾ ਅੰਤਰਾ ਸਿੱਖਦੇ ਹਾਂ। ਹਉ ਮੈਂ ਮਾਰ ਨਿਵਾਰਿਆ ਸੀਤਾ ਹੈ ਚੋਲਾ। ਗੁਰ ਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ। ਲਾਸਟ ਅੰਤਰਾ। ਨਾਨਕ ਕਹੈ ਸਹੇਲਿਓ ਸਹੁ ਖਰਾ ਪਿਆਰਾ। ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਤੇਰਾ ਏਕੋ ਨਾਮ ਮਜੀਠੜਾ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅਗਰ ਸੁਮਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।